ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵੇਰੇ ਆਪਾਂ ਮਿੱਸੀ ਰੋਟੀ, ਮੱਖਣ ਤੇ ਚਟਨੀ ਨਾਲ ਕੀਤਾ ਸਵੇਰ ਦਾ ਨਾਸ਼ਤਾ। ਇੱਧਰ ਹਰਪ੍ਰਵੀਨ ਦੇ ਪਾਪਾ ਹੋਣੀ ਅੱਜ ਜੀ ਸਪਰੇਅ ਵਾਲੇ ਪੰਪ ਨਾਲ ਹੀ ਗੱਡੀਆਂ ਤੇ ਸਕੂਟੀ ਧੋਣ ਲੱਗੇ ਹੋਏ ਸੀਗੇ। ਤੇ ਉਸ ਤੋਂ ਬਾਅਦ ਜੀ ਅਸੀਂ ਥੋੜੇ ਬਹੁਤੇ ਘਰ ਦੇ ਕੰਮ ਨਿਬੇੜੇ। ਤਕਰੀਬਨ ਦੁਪਹਿਰ ਦੇ 2:30-3 ਵਜੇ ਆਪਾਂ ਚਲੇ ਗਏ ਅਲੌਹਰਾਂ ਸਾਹਿਬ ਮੱਥਾ ਟੇਕਣ। ਪਿਛਲੇ ਦਿਨ ਸੰਡੇ ਨੂੰ ਅਸੀਂ ਚਲੇ ਗਏ ਸੀ ਪਿੰਡ, ਜੋ ਤੁਸੀਂ ਲਾਸਟ ਵਲੌਗ ਦੇ ਵਿੱਚ ਦੇਖਿਆ ਹੋਊਗਾ, ਤੇ ਸਾਡੇ ਤੋਂ ਅਲੌਹਰਾਂ ਸਾਹਿਬ ਮੱਥਾ ਟੇਕ ਨਹੀਂ ਸੀ ਹੋਇਆ ਤੇ ਆਪਾਂ ਸੋਚਿਆ ਕਿ ਚਲੋ ਅੱਜ ਚੱਲਦੇ ਹਾਂ। ਤੇ ਅੱਜ ਜੀ ਮੈਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਆਈ ਸੀ, ਕਿਉਂਕਿ ਮੇਰੇ ਦਿਲ ਦੀ ਇੱਕ ਬਹੁਤ ਵੱਡੀ ਮੁਰਾਦ, ਬਹੁਤ ਵੱਡੀ ਸੁੱਖ ਪੂਰੀ ਹੋਈ ਸੀ, ਤਾਂ ਮੈਂ ਸੋਚਿਆ ਚਲੋ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਕੇ ਆਨੇ ਆ। ਤੇ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਥੋੜਾ ਟਾਈਮ ਬੈਠੇ, ਪ੍ਰਸ਼ਾਦ ਲਿਆ, ਫਿਰ ਅਸੀਂ ਚੱਲ ਗਏ ਸੀ ਅੰਗੀਠਾ ਸਾਹਿਬ ਵੱਲ ਮੱਥਾ ਟੇਕਣ ਲਈ। ਤੇ ਇੱਧਰ ਹਰਪ੍ਰਵੀਨ ਅੱਗੇ ਅੱਗੇ ਤੁਰੀ ਜਾ ਰਹੀ ਸੀ। ਪ੍ਰਸ਼ਾਦ ਖਾਣ ਤੋਂ ਬਾਅਦ ਜੀ ਮੈਂ ਧੋਏ ਹੱਥ, ਹੱਥ ਧੋਣ ਤੋਂ ਬਾਅਦ ਇੱਧਰ ਅਸੀਂ ਦੇਖੋ ਆਲਾ ਦੁਆਲਾ ਬਹੁਤ ਸੋਹਣਾ ਲੱਗ ਰਿਹਾ ਹੈ। ਹਰ ਵਾਰ ਮੈਂ ਤੁਹਾਨੂੰ ਇਹ ਕਹਿੰਦੀ ਕਿ ਗੁਰੂ ਘਰ ਦੇ ਵਿੱਚ ਜੋ ਸ਼ਾਂਤੀ ਤੇ ਸਕੂਨ ਮਿਲਦਾ ਆ, ਉਹ ਕਿਤੇ ਵੀ ਨਹੀਂ ਮਿਲਦਾ, ਭਾਵੇਂ ਉਹ ਗੁਰਦੁਆਰਾ ਸਾਹਿਬ ਹੋਵੇ, ਭਾਵੇਂ ਉਹ ਮੰਦਿਰ ਹੋਵੇ। ਹਰ ਇੱਕ ਜਗ੍ਹਾ ਜਿੱਥੇ ਪਰਮਾਤਮਾ ਦਾ ਵਾਸ ਹੈ, ਉਹ ਜਗ੍ਹਾ ਬਹੁਤ ਹੀ ਸਕੂਨ ਭਰੀ ਹੁੰਦੀ ਹੈ। ਤੇ ਅੰਦਰ ਦੇਖੋ ਕਿੰਨਾ ਵਧੀਆ ਲੱਗ ਰਿਹਾ ਆ। ਸੰਗਤ ਭਾਵੇਂ ਅੱਜ ਥੋੜੀ ਘੱਟ ਸੀ, ਕਿਉਂਕਿ ਐਤਵਾਰ ਨੂੰ ਸੰਗਤ ਕਾਫੀ ਜ਼ਿਆਦਾ ਹੁੰਦੀ ਹੈ ਤੇ ਕੁਛ ਅਸੀਂ ਸੋਮਵਾਰ ਨੂੰ ਸ਼ਾਮ ਦੇ ਟਾਈਮ ਗਏ ਸੀ ਤੇ ਸੰਗਤ ਸਾਨੂੰ ਕਾਫੀ ਦੇਖਣ ਨੂੰ ਨਹੀਂ ਮਿਲੀ। ਤੇ ਮੈਨੂੰ ਹਰ ਵਾਰ ਇੱਥੋਂ ਦੀ ਜਿਹੜੀ ਕਾਰੀਗਰੀ ਕੀਤੀ ਹੋਈ ਆ, ਬੜੀ ਹੀ ਸੋਹਣੀ ਲੱਗਦੀ ਹੈ। ਤੇ ਫਿਰ ਅਸੀਂ ਚਲੇ ਗਏ ਬਾਬਾ ਜੀ ਦੀ ਕੋਠੀ 'ਚ ਮੱਥਾ ਟੇਕਣ। ਅੱਜ ਵੀ ਸਾਨੂੰ ਬਾਬਾ ਨਰਿੰਦਰ ਸਿੰਘ ਜੀ ਮਿਲੇ ਸੀ, ਜੋ ਮੈਂ ਵੀਡੀਓ ਦੇ ਵਿੱਚ ਕੈਪਚਰ ਨਹੀਂ ਕਰ ਪਾਈ, ਕਿਉਂਕਿ ਅਸੀਂ ਥੋੜਾ ਟਾਈਮ, ਬਾਬਾ ਜੀ ਅੱਜ ਵੀ ਜਾ ਰਹੇ ਸੀ, ਅਸੀਂ ਥੋੜਾ ਟਾਈਮ ਬੈਠ ਕੇ ਉਹਨਾਂ ਕੋਲ ਗੱਲਬਾਤ ਕੀਤੀ ਤੇ ਉਹਨਾਂ ਦਾ ਸ਼ੁਕਰਾਨਾ ਕੀਤਾ। ਤੇ ਫਿਰ ਉਸ ਤੋਂ ਬਾਅਦ ਜੀ ਅਸੀਂ ਵਾਪਸੀ ਲਈ ਆ ਗਏ ਘਰ ਵੱਲ ਨੂੰ। ਤੁਸੀਂ ਸਾਡੇ ਵਲੌਗ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਓਕੇ, ਬਾਏ, ਸਤਿ ਸ਼੍ਰੀ ਅਕਾਲ।